ਮੈਂ ਕਿਹਾ ਪਰ ਚੱਕ ਲਿਆ, ਜਿੰਨੇ ਚੱਕੇ ਸਾਰਿਆਂ ਦੇ ਪਰਚਾ ਦੇ ਦਿਓ। ਠੀਕ ਹੈ, ਜੇ ਹਿੰਮਤ ਹੋਈ ਛੁਡਾ ਲਿਆ, ਕੁਝ ਵੀ ਹੋ ਜੇ। ਤੁਸੀਂ ਕਬੂਤਰਾਂ ਵਾਲੇ ਪੈਸੇ ਜੋ SHO ਲੈ ਕੇ 50,000 ਰੁਪਏ ਯਾਰ, ਉਹਨਾਂ ਨੇ।
ਇੱਕ ਦੀ ਬਾਤ ਸੁੱਤੀ ਹੈ ਜੇ 25। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਾਰੇ ਤੋਂ ਚੈਨਲ ਦੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਜੀ ਆਪਾਂ ਜੀ ਬਾਜੀ ਕਰਾਈ ਅੱਜ ਆਪਣੇ ਕੋਠਿਆਂ 'ਚ, ਛੱਡਣ ਦੀ ਬਾਜੀ ਛੱਡਦੇ ਆ ਜੀ। ਤੇ ਆਪਣੇ ਸਰਪੰਚ ਸਾਹਿਬ, ਮੈਂਬਰ ਸਾਹਿਬ ਬੈਠੇ ਆ ਤੇ ਸਾਰੇ ਸਹਿਯੋਗ ਵਾਲੇ ਆ, ਸਾਰੇ ਭਰਾ ਮਦਦ ਕਰਦੇ ਆ। ਤੇ ਆ ਮੈਂਬਰ ਆਪਣਾ ਪੰਚਾਇਤ ਮੈਂਬਰ ਬੱਗੇ ਦਾ ਭਰਾ, ਤੇ ਇਹ ਆਪਣੇ ਸਰਪੰਚ ਹੈ ਜੀ ਨਵੇਂ ਜਿਹੜੇ ਹੁਣ ਬਣੇ ਹੋਏ ਆ ਅੱਡੇ ਦੇ ਆਪਣੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਜਿਹੜੇ ਭਰਾ ਆਪਣੇ ਕੋਲੇ ਆਏ, ਆਪਣੀ ਬਾਜੀ ਤੇ ਛਡਾਉਣਗੇ, ਨਾਲੇ ਮੋਹਰਾਂ ਲਵਾਉਣਗੇ, ਨਾਲ ਸਹਿਯੋਗ ਵੀ ਦਿੱਤਾ ਇਹਨਾਂ ਭਰਾਵਾਂ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਬਾਕੀ ਗੱਲ ਕਰਾਉਂਦੇ ਹਾਂ ਤੁਹਾਡੇ ਨਾਲ ਕਬੂਤਰਾਂ ਵਾਲਿਆਂ ਦੀ।
ਖਾਲਸਾ ਰਹਿ ਗਿਆ ਇਕੱਲਾ ਹੀ।
ਫਿਰ ਆਪਾਂ ਖਾਲਸੇ ਦਾ ਪੱਤਾ ਕੱਟ ਦਿਆਂਗੇ।
ਨਹੀਂ ਨਹੀਂ, ਆਉਂਦਾ ਖਾਲਸਾ ਦਾ ਤੁਰ ਕੇ।
ਆਉਂਦਾ ਫਿਰ ਠੀਕ ਹੈ। ਕੱਟਣਾ ਹੈਗਾ ਅੱਜ, ਤੂੰ ਵੀਡੀਓ ਪਾਈ ਵੀ ਹੈ ਆਪਦੀ।
ਪਰ ਨਾ ਆਪਣਾ ਬਾਪ ਭਣਾ ਉਹਦੇ ਕੋਠੇ ਬਾਜੀ।
ਕਈ ਵਾਰੀ ਆਪਦੀ ਲਿਹਾਜ਼ ਵਾਲਾ ਛੱਡ ਦੇਗਾ।
ਨਾ, ਜਮਾ ਨਹੀਂ ਛੱਡਦਾ, ਭਲਾ ਖਾਲਸਾ ਹੋਵੇ, ਜਮਾ ਨਹੀਂ ਛੱਡਦਾ, ਜਮਾ ਨਹੀਂ।
ਰਾਜੂ, ਚਾਹ ਪਾ।
ਲਿਆਈ ਕਾਹਦੇ ਨਾਲ ਇਹਦੇ ਚ?
ਉਹ ਢਿੱਲ ਜੀ ਕਰਕੇ ਨਾ ਵੇਚੀ।
ਮੜਾ ਜਿਹਾ ਰਿਕਾਰਡਿੰਗ ਜੀ ਭਾਈ ਕਰਕੇ ਆ ਗਏ ਨੇ। ਆ ਤਾਂ ਉਹ ਡਰੀ ਗਿਆ ਉਹਦਾ ਕਹੋ ਖੜਾ।
ਉਹ ਗੱਡੀ ਵਾਲਾ ਇੱਧਰ ਹੀ ਲਵਾ ਦੇ ਯਾਰ ਉਹ ਵੀ।
ਬਾਅਦ ਛੁਡਾ ਦਿੰਨੇ ਆ। ਆਹ ਹੈਗਾ ਆਪਣਾ ਘਰ, ਇੱਥੋਂ ਛੁਡਾਉਣੀ ਆਪਾਂ ਬਾਜੀ। ਬਾਕੀ ਘਰ ਕੁਛ ਆ ਰਹਿ ਗਏ, ਕੁਛ ਇੱਕ ਇੱਧਰਲੇ ਪਾਸੇ ਹੈ। ਬਾਕੀ ਤੁਹਾਨੂੰ ਤਾਂ ਕੋਠੇ ਤੋਂ ਵਿਖਾ ਦਿਆਂਗੇ। ਇੰਨੇ ਕੁ ਘਰ ਆਪਣੇ, ਇੱਥੋਂ ਹੀ ਆਪਾਂ ਛੱਡਦੇ ਆ ਸਾਰੀਆਂ ਬਾਜੀਆਂ।
ਇੱਧਰ ਪਕਾਵਾਂਗੇ, ਪੂਰੀਆਂ ਖਵਾਵਾਂਗੇ ਭਰਾਵਾਂ ਨੂੰ। ਆਹ ਖੜੀ ਹੈ ਗੱਡੀ ਸਰਪੰਚ ਦੀ। ਇੱਕ ਘਰ ਆਹ ਦਰਖਤ ਦੇ ਓਹਲੇ, ਬਾਕੀ ਆਹ ਹੈਗੇ ਜੀ। ਬਾਕੀ ਹੋ ਆ ਗਿਆ ਬਾਬਾ ਫਰੀਦ ਕਾਲਜ। ਬਾਕੀ ਆਹ ਆਪਣਾ ਘਰ ਆ ਜੀ, ਇੱਥੋਂ ਹੀ ਆਪਾਂ ਛੱਡਦੇ ਹਾਂ ਅੱਗੇ। ਬਾਕੀ ਆਹ ਰਹਿ ਗਏ ਘਰ ਆਪਣੇ ਮਗਰ। ਇੱਕ ਘਰ ਹੋ ਪਰਲੇ ਪਾਸੇ ਆ ਗਿਆ ਖੰਭੇ ਦੇ। ਆ ਬੈਠੇ ਆ ਭਰਾ ਸਾਰੇ ਪਿੰਜਰਿਆਂ 'ਚ ਭਾਈ। ਬਾਕੀ ਘਰ ਹੈਗੇ ਜੀ ਪਿਛਲੇ ਪਾਸੇ, ਆਹ ਇੱਕ ਘਰ ਆ, ਇੱਕ ਇਹਦੇ ਮਗਰਲੇ ਪਾਸੇ ਘਰ ਹੈ। ਇੰਨੇ ਘਰ ਹੀ ਹੈ ਜੀ ਆਪਣੇ ਇਹ। ਇੱਧਰ ਕੋਈ ਵੀ ਹੈ ਨਹੀਂ ਘਰ। ਪੰਮੂ, ਆਸ਼ੂ ਕਿੱਥੇ ਆਏ? ਆਸ਼ੂ, ਹੁਣ ਬਾਜ ਮਾਰੀ।
ਆਸ਼ੂ।
ਮੈਂ ਤਾਂ ਲੋੜ ਹੀ ਨਹੀਂ, ਗਰੁੱਪ ਤਾਂ ਬਣਿਆ ਹੈ। ਆ ਲੈ, ਇਹਨੂੰ ਪਾੜਾ ਦੇ ਨੂੰ, ਰੋਕ ਲੈ ਇਹਨੂੰ ਕੇਰਾਂ। ਆ ਤੂੰ ਫਿਰ ਕਸਟਮਰ ਕਰ ਦੂ, ਤੂੰ ਆ ਲੰਮਾ ਫੜਾ ਉਹਦਾ।
ਉਹਦਾ ਸਕੈਨਰ ਦੇ।
ਇਹਨੂੰ ਐ ਬੰਦ ਕਰ ਲਾ ਕੇ ਰੋਕ ਲੈ ਇੱਥੇ।
ਲਾਈ ਨਹੀਂ। ਸਾਰੇ ਭਰਾ ਪਹੁੰਚ ਗਏ ਜੀ ਆਪਣੇ ਕੇਰਾਂ, ਜਿਹੜੇ ਜਿਹੜੇ ਕੋਲੇ ਕਬੂਤਰ ਸੀਗੇ ਹਜੇ ਕੱਢੇ ਵੇ। ਵਿੱਚ ਭਰਾਵਾਂ ਨੇ ਬੰਦ ਕਰਤੇ ਜਿਹੜੇ ਕੋਠਿਆਂ ਵਾਲੀਆਂ ਬਾਜ਼ੀਆਂ ਛੱਡਦੇ ਆ। ਤੇ ਕੋਠਿਆਂ ਵਾਲੀਆਂ ਬਾਜ਼ੀਆਂ ਤੇ 60, 70, 80 ਕਬੂਤਰ ਵੀ ਹੋ ਜਾਂਦੇ ਆ, 100 100। ਸਕੈਚ ਵੀ ਸੀਗੇ ਉੱਥੇ, ਸਕੈਚ ਵੀ ਚੱਕ ਲਿਆ ਸੀ ਥੱਲੇ ਸ਼ੰਭੂ ਨਾਲ।
ਰੱਖ ਲਓ ਬਈ। ਮੰਜੇ ਤੇ ਰੱਖ ਯਾਰ ਇੱਥੇ ਆਪਾਂ।
ਲਓ ਜੀ, ਆ ਪੀਤੂ ਗੋਪਾ ਕੋਠਿਆਂ ਵਾਲੇ ਆ, ਭਰਾ ਨਹੀਂ ਜਾਣਦੇ। ਆ ਹੈਗਾ ਖਾਲਸਾ ਖੱਚੜਾਂ ਵਾਲਾ। ਇੱਧਰ ਖੜੇ ਆ ਆਪਣੇ ਭਰਾ ਰੋੜੀ ਕਪੂਰੇ ਵਾਲੇ। ਵਿੱਚ ਭਰਾਵਾਂ ਨੂੰ ਨਹੀਂ ਜਾਣਦੇ ਕੋਈ। ਆ ਆਪਣੇ ਨਾਲ ਹੁੰਦਾ ਮੁੰਡਾ।
ਮਹਿਮੇ ਵਾਲੇ। ਤੁਹਾਡਾ ਪਿੰਡ ਕਿਹੜਾ ਬਾਈ? ਚੱਕ ਫਤਿਹ ਸਿੰਘ ਵਾਲਾ। ਧੰਨਵਾਦ ਭਰਾਵਾਂ ਦਾ ਇਹਨਾਂ ਦਾ ਵੀ ਯਾਰ। ਆ ਵਿੱਚ ਭਰਾਵਾਂ ਦੇ ਨਾਂ ਆ, ਭਲਾਈਆਣੇ ਵਾਲੇ ਖੜੇ ਆ। ਜੱਸੀ ਆ ਜਾ, ਉਹ ਚੱਕ ਲੈ ਸਕੈਚ। ਆ ਆ ਗਏ ਇੱਕ ਆਪਣੇ ਪਿੰਡ ਦੇ, ਪਤਾ ਨਹੀਂ ਵਿਚਾਰੇ ਕਿਹਤੋਂ ਲਿਆਏ ਆ ਕਬੂਤਰ, ਢਾਣੀ ਢੂਣੀ ਦਾ ਲੱਗਿਆ। ਇਹ ਨਹੀਂ ਪਤਾ ਪਿੰਡ ਵਾਲੇ ਲਿਆਏ ਹੁਣ। ਆ ਜਾਓ, ਆ ਜਾਓ। ਇੱਕ ਇੱਧਰ ਬੈਠੇ ਆ ਵਿਚਾਰੇ ਭਰਾ ਆਪਣੇ ਭੋਖੜੇ ਵਾਲੇ। ਇਹ ਹੈਗੇ ਪਿੰਡ ਭੋਖੜਾ, ਜ਼ਿਲ੍ਹਾ ਬਠਿੰਡਾ। ਜੱਸੀ ਦਿਉਣ, ਇਹ ਹੈਗਾ ਜੀ ਆਪਣਾ ਭਤੀਜਾ। ਆ ਹੈਗਾ ਨਰਵੀਰ, ਆ ਆਪਣਾ ਸ਼ੋਰ ਹੈ ਜੀ ਆਸ਼ੂ। ਹਲਾ ਆਸ਼ੂ, ਇੱਧਰ ਲਾ ਲਈ ਹੁਣ ਚੰਗਾ, ਜਦੋਂ ਮੋਹਰਾਂ ਲਾਉਣ ਲੱਗ ਜਾਂ ਕਰਨ ਲੱਗੇ।
ਲਓ ਜੀ, ਤੁਹਾਨੂੰ ਕਬੂਤਰ ਵਿਖਾ ਦਿੰਦੇ ਆ ਜਿਹੜੇ ਆਪਣੇ ਕੋਲ ਹੋ ਗਏ।
ਸੱਜੀ ਬਗਲ ਹਰੀ।
ਰੰਗ ਲਗਾ ਦੇ ਬਸ ਸ਼ੰਭੂ ਨੂੰ ਕਿ ਲਿਖਾਇਆ ਬਸ ਰੰਗ ਰੰਗ ਰੂਪ ਕਿਤੇ ਲੱਗਿਆ ਲਿਖਾ ਦਿਓ ਬਸ, ਕੋਈ ਕਲੀਅਰ ਕੋਈ ਚੱਕਰ ਨਹੀਂ।
ਕਾਂਤੀ ਨੂੰ ਮਾਰੀ ਆਵਾਜ਼ ਯਾਰ ਥੱਲੇ ਉਹਨੂੰ ਤਾਂ।
ਲਾਈਵ ਚ। ਲਓ ਲਓ,
ਨਹੀਂ ਸੈੱਟ ਕਰ ਲਾ ਤੂੰ ਆਪ ਹੀ।
ਆ ਕਬੂਤਰ ਵੇਖ ਲਓ ਜੀ ਇਹਨਾਂ ਦਾ, ਚੈੱਕ ਕਰ ਲਓ ਜੀ।
ਆਖਾ ਜੀ।
ਉਦੋਂ ਕੋ ਆਪਾਂ ਵਟੇ ਦੇਣੇ ਆ ਵੀਡੀਓ 'ਚ।
ਯਾਰ ਹੀ ਹੋਊਗਾ ਸਾਰਿਆਂ ਸਾਹਮਣੇ। ਹਰੀ ਹਰਾ।
ਆਪਣੇ ਸਰਪੰਚ ਮੈਂਬਰ।
ਲਓ ਜੀ, ਆਪਣੇ ਸਰਪੰਚ ਸਾਹਿਬ, ਮੈਂਬਰ ਸਾਹਿਬ, ਆਪਣਾ ਚਾਚਾ ਪਿੱਛੇ ਬੈਠਾ ਮੈਂਬਰ, ਪੰਚਾਇਤ ਮੈਂਬਰ, ਸਾਰੇ ਆਪਣੇ ਨਾਲ ਸਹਿਯੋਗੀ ਸੱਜਣ ਹੈ ਤੇ ਧੰਨਵਾਦ ਇਹਨਾਂ ਦਾ ਵੀ ਜਿਹੜੇ ਆਪਦਾ ਕੰਮ ਛੱਡ ਕੇ ਆਏ। ਤੇ ਆ ਛੱਡਦੇ ਆ ਜੀ ਕਬੂਤਰ ਮੋਹਰਾਂ ਲਾ ਕੇ।
ਕੋਈ ਗੱਲ ਨਹੀਂ।
ਦਵਾ ਲਾਂਗੇ ਪਾਣੀ ਦਾ।
ਆ ਲਾਈ ਅਸੇ।
ਨਿੰਮੇ ਬਾਈ ਗਿਣੀ ਚੱਲੀ।
ਤਿੰਨਾਂ ਦੇ ਮੋਹਰਾਂ ਲੱਗ ਗਈਆਂ, ਚਾਰਾਂ ਦੇ ਚਾਰ ਛੱਡਤੇ ਜੀ, ਚਾਰਾਂ ਦੇ ਮੋਹਰਾਂ ਲੱਗ ਗਈਆਂ।
ਹੈ
ਲਿਆਓ ਵੀ ਲਿਆਓ
ਫਰਿੰਜਾ ਲੈ ਲਈ, ਕੋਈ ਨਹੀਂ, ਇੱਥੇ ਦਵਾ ਦਾਂਗੇ ਤੈਨੂੰ।
ਨਿੱਕੂ, ਲਿਆਓ ਯਾਰ।
ਪਾਣੀ ਤਾਂ ਦੇ ਲਓ,
ਆ ਬਾਈ ਤੋਂ ਲੈ ਲਾ ਸਰੰਜ, ਤੇਰੇ ਕਿਹੜਾ ਮਾਂ ਫੈਰ ਮਾਰ।
ਜਿਹੜੇ ਤੋਂ ਮਰਜ਼ੀ ਲੈ ਲਾ। ਪਾਣੀ ਹੈਗਾ ਤੁਹਾਡੇ ਕੋਲੇ?
ਬਾਏ ਮੋਹਰਾਂ ਲਾ ਬਈ।
ਪਾਣੀ ਪਾਣੀ ਦੇ ਆਹ ਹੋਰ ਲਿਆ ਪਾਣੀ। ਪਾਣੀ ਇਹਨਾਂ ਕੋਲੇ ਵੀ ਹੈਗਾ। ਨਵੀਂ ਦਾ ਦਵਾ ਇਹਨਾਂ ਦਾ ਪਾਣੀ ਯਾਰ।
ਉਹ ਲਿਆਓ ਬਾਈ।
ਘਰੋਂ ਭਰਿਆ ਯਾਰ।
ਮੋਹਰ ਲਵਾ ਦੇ ਕਿੱਥੋਂ ਮੋਹਰ
ਮੋਹਰ ਲਵਾ ਕੇ ਛੱਡੂਗਾ ਜੀ, ਇੱਕ ਮਿੰਟ ਆ ਗਿਆ।
ਉੱਤੇ ਲਵਾਉਣੀ ਆ।
ਨਾ ਨਾ, ਇੱਥੇ ਲੱਗੂਗੀ, ਇਹ ਤਾਂ ਪੂਛ ਹੀ ਨਹੀਂ ਇਹਦੇ। ਬਸ
ਐਂ ਕਰਦੇ ਚੜ ਜਾ ਕਰ।
ਐ ਨਹੀਂ ਆਇਆ ਨਾ।
6 ਕਬੂਤਰ ਹੋ ਗਏ ਜੀ, 6 ਛੱਡਤੇ।
ਪਿੰਡ ਦਾ ਇਹਦੇ ਖੜਨਾ ਨਹੀਂ ਰਹਿੰਦੇ ਲਗਾਉਣਾ।
ਬਾਬਾ ਛੱਡ ਦੇ ਆ ਵੀ,
ਬਾਬਾ ਛੱਡ ਦੇ ਆ ਵੀ,
ਛੱਡ ਜਾਣਗੇ ਹੋਰ ਸਾਰੇ
ਬਾਬਾ,
ਬਾਬਾ ਆ ਵੀ ਛੱਡ ਦੇ।
ਉਹ ਮੇਰੇ ਵਾਲਾ ਵੀ ਛੱਡ ਦੇ।
ਇਕੱਠੇ ਫਿਰਦੇ ਰਹਿਣਗੇ ਸਾਰੇ। ਛੱਡ ਛੱਡ
ਨਿੰਮੇ ਆਵਾਜ਼ ਮਾਰ ਬਈ ਆ ਕਾ ਸਾਰਿਆਂ ਨੂੰ ਯਾਰ।
ਆ ਜਾਓ ਬਈ, ਆ ਜਾਓ, ਆ ਜਾਓ।
ਯਾਰ ਆਪ ਆਖਿਆ ਤਾਂ
ਲਿਆਓ ਵੀ ਕਬੂਤਰਾਂ ਦੇ ਵਾਲੀ
ਬੁਲਾ ਲੈ, ਇੱਥੇ ਨਵੇੜਦਾ।
ਆਪੇ ਛਾਂ ਕਰ ਜਾਣਗੇ ਕਬੂਤਰ। ਆ ਜਾਓ।
ਆ ਜਾਂਦੇ ਮਾੜੇ। ਲਿਆਓ ਲਿਆਓ ਬਾਈ, ਲਵਾਓ ਮੋਹਰਾਂ।
ਚਲੋ ਜੀ, ਇੱਧਰ ਪਿੱਛੇ ਹੋਇਆ ਬਣਾ ਲਾ। ਗਿਣੀ ਚੱਲਿਓ ਜੀ। 8 ਹੋ ਗਏ, 8 ਛੱਡਤੇ ਜੀ, 8।
ਹਾਂ,
ਆਸ਼ੂ ਇੱਧਰ ਲਾਈ ਰੱਖ ਤੂੰ ਮੋਹਰਾਂ ਵਾਲੇ ਪਾਸੇ। ਇੱਧਰ ਕਰ ਲਿਆ ਕਰ, ਕਬੂਤਰ ਛੱਡਦਾ ਕਦੇ ਵੀ।
ਸਾਰੇ ਕਰ ਦਿੰਨਾ।
ਨਹੀਂ, ਪਿੰਡ ਦਾ ਨਹੀਂ, ਸਾਰੇ ਕਬੂਤਰ ਬਾਹਰ ਲਈ ਹੈ। ਜੇ ਆਪਣੇ ਪਿੰਡ ਦਾ ਛੱਡੂਗਾ ਆਪਾਂ ਨੂੰ ਕੋਈ ਇਤਰਾਜ਼ ਨਹੀਂ, ਆਪੇ ਪਿੰਡ ਜਾਊ ਅਗਲੇ ਦਾ, ਜਾਵੇ ਨਾ ਜਾਵੇ, ਜੇ ਫਿਰਦਾ ਰਿਹਾ ਤਾਂ ਜਿੱਤ ਲੂਗਾ। ਆਪਾਂ ਨੂੰ ਕੋਈ ਉਹ ਕਿਸੇ ਦਾ ਨਹੀਂ, ਕਿਸੇ ਨੂੰ ਇਹ ਵੀ ਆਪਾਂ ਤਾਂ ਮਦਦ ਨਹੀਂ ਕਰਨੀ ਬਸ। ਆਪਾਂ ਤਾਂ ਬਾਜੀ ਨਾ ਨਾ, ਸਾਡੇ ਤਾਂ ਆਪਣੇ ਫਿਰ ਆਪਾਂ ਨਹੀਂ ਛੱਡਦੇ, ਆਪਾਂ ਤਾਂ ਸਾਡੇ ਵਾਲੇ ਕਬੂਤਰ ਛੱਡ ਦੇਗੇ।
ਓਏ ਬਾਈ ਯਾਰ, ਲਾਈਵ ਮੈਂ ਚਲਾਈ ਬੈਠਾ।
ਮੇਰੇ ਵਾਲੇ ਕੰਮ ਤੇ ਨਹੀਂ ਲਾਤਾ।
ਸਾਡੇ ਕਬੂਤਰ ਉੱਡਦੇ ਸਾਡੇ ਤਾਂ।
ਯਾਦ ਕਰੀਏ ਪੁਰਾਣੇ ਕੰਜਰ ਦਿਆ, ਇਹੋ ਜਿਹਾ ਆਪਣੇ ਰੱਖੇ ਤਾਂ।
ਤੂੰ ਆਹ ਦੇਖੋ, ਆਪਣਾ ਚੱਲੀ ਜਾਂਦਾ ਲਾਈਵ, ਦੇਖੀ ਦੇਖ।
ਹੁਣ ਕੱਲ ਵੀ।
ਬਾਲਿਆਂ ਵਾਲੀ ਇਹ ਲੱਗਦਾ ਮਿਲਦੀ ਆ ਜਾਂ ਤਰੀਕ ਥੱਲੇ ਨਿਕਲਦੇ ਸਾਰੇ।
ਧਮਕ ਦਿੰਦੀ
ਛੱਤ ਜੀ ਹਿਲਦੀ ਆ, ਇੱਧਰ ਆਇਓ ਉਹਨੇ ਲੈ ਕੇ।
ਮਾਂ ਮਾਨ
ਇਹਦਾ ਵੀ ਲਿਖਿਆ ਰੰਗ
ਮਾਰ ਦੋ ਕਾਲੀ ਕਢਾ ਲਓ।
ਲਾ ਦੇ, ਹੋਰ ਹੀ ਜਾਵੇ ਛੱਡ ਦੀ ਮੁੜ ਕੇ ਅੱਗੇ ਬੋਲ ਨਹੀਂ ਹੋ ਗਿਆ, ਰੰਗ ਨਹੀਂ ਲਿਖੇ।
ਚੱਲ ਰਹੀ ਗੱਲ ਕਰਦੇ ਮਾੜੀ ਜੀ ਕਰਦੇ ਬਸ ਆਹ ਹੈਗੀ ਹੈ।
ਬੋਲਦੀ ਦੇਂਗਾ ਤੂੰ। ਪੂਰੀ ਪੂਛ ਹੈ, ਪੂਰੀ ਪੂਛ ਹੈ।
ਰੱਤੇ ਖੰਭ ਪੂੰਝੇ ਨੇ ਚੌਕੜੇ ਮਾਰਦੇ ਮੈਂ
ਤੂੰ ਕਾਹਦੇ ਕਰੀ ਬੈਠਾ ਲਾਈਵ? ਕਬੂਤਰ ਬਈ ਆਪਣੇ ਕੋਲ ਹੋ ਗਏ
ਬਹੁਤ ਹੋ ਗਏ, 32 ਹੋ ਗਏ, ਜਿਵੇਂ ਬਾਜੀ
20 30 32 ਹੋ ਗਏ ਬਈ, 32 ਕਬੂਤਰ ਹੋ ਗਏ।
ਕਿੰਨੇ ਹੋ ਗਏ ਪ੍ਰਧਾਨ ਸਰ?
32 ਹੋ ਗਈ।
ਉਹ ਲਿਸਟ ਚੱਕ।
ਪਾਣੀ ਦੇ ਦੇ ਮਾੜਾ ਜਿਹਾ ਹੋਰ ਇਹਨੂੰ ਥੱਲੇ ਕਰ ਦਿੰਦੇ, ਪਾਣੀ ਦਾ ਥੱਲੇ ਕਰ ਦਿੰਦੇ ਮਾੜਾ ਜਿਹਾ। ਦਿੱਤਾ ਹੈ?
ਦਿੱਤਾ ਵਾ ਪਾਣੀ।
ਛੱਡ ਕਾ ਡਰੀ ਜਮਰਾ ਕਮੜੀ।
ਉਹਨਾਂ ਜਾਲ ਜੀ ਕਰ।
ਕੌਣ ਨਹੀਂ ਹੁੰਦਾ, ਜੇ ਕਿਸਮਤ ਹੋਇਆ ਕਿਧਰੇ ਨਹੀਂ ਜਾਂਦਾ।
ਪਾਣੀ ਦੇ ਕੇ ਛੱਡ ਮੈਂ ਤਾਂ।
ਗਾਲਾਂ ਕਰਦਾ ਤੁਰਿਆ ਉਹ ਠੰਡੀ
ਹੋਰ ਨਹੀਂ ਹੁੰਦਾ, ਠੰਡੀ ਆ, ਛੱਡ ਦੇ। ਗਾਲਾਂ ਕਰਦਾ
ਪਾਣੀ ਦੇ ਦੇ ਇਹਨੂੰ।
ਉਹ ਮੁੰਡੇ ਚੁਗਲੇ।
ਦਾਣੇ ਨਹੀਂ ਖਾਂਦਾ ਉਹ ਦਾਣੇ ਚੱਕ ਕੇ।
ਕਾਲਾ।
ਸਾਰੇ ਹੈਗੇ ਕਬੂਤਰਾਂ ਇੱਥੇ ਹੀ ਹੈ ਨਾ। ਇੱਕ ਨਾ ਬਾਈ ਗੱਲ ਸੁਣ ਲਓ, ਕਈ ਵਾਰੀ ਨਾ ਕਿਸੇ ਦਾ ਮਗਰਲੇ ਟਾਈਮ 'ਚ ਟਾਈਮ ਆਪਾਂ ਉਨਾ ਹੀ ਦੇਣਾ ਜਿੰਨਾ ਰਹਿੰਦਾ ਹੋਇਆ, ਠੀਕ ਹੈ? ਕਿੰਨਾ ਹੀ ਰਹਿੰਦਾ ਹੋਇਆ। ਜੇ 10 ਮਿੰਟ ਰਹਿੰਦੇ 10 ਮਿਲਣਗੇ, ਜੇ ਅੱਧਾ ਘੰਟਾ ਰਹਿੰਦਾ ਅੱਧਾ ਮਿਲੂਗਾ।
ਸਹੀ ਹੈ,
ਬਹਿੰਦੇ ਕਬੂਤਰੋਂ ਆਪਾਂ 5 ਮਿੰਟ ਦੇਣੇ ਆ, ਠੀਕ ਹੈ?
ਸਹੀ ਹੈ ਜੀ।
ਕੋਈ ਆਪਣੇ ਨਾਲ ਕਿਸੇ ਨਾਲ ਲਿਹਾਜ਼ ਨਹੀਂ, ਠੀਕ ਹੈ ਨਾ?
ਇਹ ਚੀਜ਼ ਦੀ ਬਾਈ ਰਿਕਾਰਡਿੰਗ ਪਾ ਦੇ।
ਰਿਕਾਰਡਿੰਗ
ਆਪਾਂ ਵੀਡੀਓ ਬਣੀ ਜਾਂਦੀ ਹੈ,
ਬਸ ਠੀਕ ਹੈ, ਠੀਕ।
ਵੀਡੀਓ ਚੱਲੀ ਜਾਂਦੀ ਹੈ ਬਾਈ।
ਠੀਕ ਹੈ ਨਾ? ਕੋਈ ਮਗਰੋਂ ਨਾ ਆਖੀ ਜਾਵੇ ਵੀ ਸਾਡਾ ਯਾਰ 5 ਮਿੰਟ ਦੇ ਕੇ ਕੱਟਦਾ, ਸਾਡਾ 10 ਮਿੰਟ ਦੇ ਕੇ ਕੱਟਦਾ। ਕੋਈ ਵੀ ਆਪਣਾ ਲਿਹਾਜ਼ੀ ਨਹੀਂ, ਆਪਣੀ ਹੈਗੀ ਕਬੂਤਰਾਂ ਨਾਲ ਲਿਹਾਜ਼,
ਨਹੀਂ ਨਹੀਂ, ਠੀਕ ਹੈ, ਨਹੀਂ ਨਹੀਂ, ਠੀਕ ਹੈ, ਠੀਕ
ਟਿੱਕ ਵੀ ਬਾਈ ਨਿੰਮੇ, ਟਿੱਕ ਵੀ ਇੱਥੋਂ ਹੀ ਕਰਨੇ ਆ ਬਸ।
ਠੀਕ ਹੈ ਨਾ? ਇੱਥੋਂ ਆਪਾਂ ਟਿੱਕ ਕਰਨੇ ਆ, ਜਿਹੜਾ ਇੱਥੇ ਫਿਰਦਾ ਆ ਸਾਰਾ ਸਾਹਮਣੇ ਉਹੀ ਟਿੱਕ ਹੋਊਗਾ,
ਹਾਂ,
ਬਣੇ, ਠੀਕ ਹੈ,
ਆਥਣ ਦਾ ਟਾਈਮ ਵੀ ਦੱਸ ਦੀ ਵਿੱਚ ਹੀ।
ਠੀਕ ਹੈ?
ਠੀਕ ਹੈ,
ਹੱਥ ਦਾ ਟਾਈਮ ਕਾਇਦਾ ਰੱਖਣਾ ਹੈ।
6 ਦਾ ਕਰਦੇ।
ਜੇ ਤਾਂ 6 ਕਬੂਤਰ ਫਿਰਦੇ ਹੋਏ ਤਾਂ ਆਪਾਂ 6:30 ਵਜੇ ਛਤਰੀਆਂ ਲਵਾ ਦਿਆਂਗੇ, ਜੇ ਵੱਧ ਫਿਰਦੇ ਹੋਏ ਤਾਂ ਵੀ ਲਵਾ ਦਿਆਂਗੇ। ਜੇ ਬਾਜੀ ਨਿਬੜਦੀ ਹੋਈ ਫਿਰ ਆਪਾਂ 7 ਦਾ ਕਰ, ਠੀਕ ਹੈ ਨਾ?
ਠੀਕ ਹੈ। ਬਸ ਉਹਦਾ ਪਤਾ ਲੱਗ ਜੂ ਆਪਾਂ ਨੂੰ ਦੇਣੇ ਆ 5 5:30 ਜਾ ਕੇ ਪਤਾ ਲੱਗ।
ਜੇ 6 ਤੋਂ ਘੱਟ ਰਹਿ ਗਏ ਆਪਾਂ ਨਿਬੇੜ ਦਿਆਂਗੇ, ਜੇ ਵੰਡਣੀ ਹੈ ਸਾਡੇ ਕੋਲੋਂ ਵੰਡ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ? ਉਹ ਤੁਹਾਡੀ ਮਰਜ਼ੀ ਹੈ, ਕਿਉਂ ਇੰਨੀ ਦੂਰੋਂ ਦੂਰੋਂ ਆਏ ਆ। ਤੇ ਕੋਈ ਮਗਰੋਂ ਨਾ ਆਖੀ ਚਲੋ ਬਾਈ ਯਾਰ ਉੱਧਰ ਕਰ ਲਿਓ, ਇੱਧਰ ਕਰ ਲਿਓ, ਆਪਾਂ ਸ਼ਾਮ ਲਈ ਇੱਥੋਂ ਹੀ ਕਰਨਾ।
ਨਹੀਂ ਨਹੀਂ, ਕੋਈ ਨਹੀਂ,
ਉਧਰ ਪਰਲੇ ਪਾਸੇ ਘਰ, ਆਪਾਂ ਉੱਧਰ ਨਹੀਂ ਜਾਣਾ, ਆਹ ਘਰਾਂ ਦੇ ਕਰਨਾ ਬਸ, ਵੀ ਆਪਣੇ ਏਰੀਏ 'ਚ ਹੈ।
ਬਸ ਆਹ ਘਰਾਂ ਦੇ ਜਿਹੜਾ ਰਹਿ ਆਹ ਘਰਾਂ ਵਾਲਾ ਵਿੱਚ ਆ।
ਹਾਂ, ਜਿਹੜਾ ਪਰੇ ਜਾ ਵੜਿਆ ਉਹ ਗਿਆ।
ਉਹ ਰੰਗ ਦੇਖਦਾ ਕਰ ਲਓ ਯਾਰ, ਜਿੱਥੇ ਮਰਜ਼ੀ ਆ ਦੇਖ ਜੇ ਬਸ।
ਪੈਸੇ ਫੜਾ ਦੋ ਬਈ, ਆਜੋ ਸਾਰਿਆਂ ਨੇ।
ਬਸ ਆਵੇ ਇੱਥੋਂ ਖੜੇ ਨੂੰ ਦਿਸੂਗਾ ਜਿਹੜਾ ਸਾਰਿਆਂ ਦੇ ਸਾਹਮਣੇ ਦਿਸੇ ਯਾਰ, ਇਹ ਨਹੀਂ ਵੀ ਯਾਰ ਆਪਣੀ ਕਿਸੇ ਨਾਲ ਵੀ ਲਿਹਾਜ਼ ਨਹੀਂ,
ਓਏ ਬਾਈ ਐਂਟਰੀ ਫੜਾ ਦਿਓ ਯਾਰ ਸਾਰੇ।
ਨਹੀਂ ਨਹੀਂ, ਠੀਕ ਆ ਵੀਰੇ, ਠੀਕ ਆ, ਵਧੀਆ ਗੱਲ ਆ।
ਠੀਕ ਹੈ ਨਾ?
ਨਿੰਮੇ,
ਵੀ ਆਪ ਨੂੰ ਇੰਨੀ ਇੰਨੀ ਵਾਟੋਂ ਚੱਲ ਕੇ ਆ ਭਰਾ ਯਾਰ, ਕਿਸੇ ਦੀ ਆਪਾਂ ਮਦਦ ਨਹੀਂ ਕਰਨੀ, ਸ਼ਾਕਰੀ ਕਿਵੇਂ ਹੀ ਹੈ, ਕਬੂਤਰ ਨੂੰ ਬਾਜੀ ਮਿਲੋ, ਕਿਉਂ ਪਹਿਲੀ ਵਾਰ ਬਾਜੀ ਕਰਾਈ ਆ ਯਾਰ, ਕਿਸੇ ਦਾ ਫਿਰਦਾ ਆ ਉਸੇ ਨੂੰ ਮਿਲੂਗੀ ਬਾਈ।
ਨਹੀਂ ਨਹੀਂ, ਸਹੀ ਹੈ, ਸਹੀ ਆ, ਸਹੀ ਆ, ਸਹੀ ਆ। ਕਬੂਤਰ ਨੂੰ ਮਿਲੋ, ਭਾਵੇਂ ਜਵਾਕ ਦਾ ਉੱਡ ਕੇ ਕਬੂਤਰ ਜਿੱਤੇ ਬਸ।
ਆਰਾਮ ਨਾਲ ਫੜੀ ਪੈਸੇ ਚੰਗਾ ਇੱਕ ਇੱਕ ਲਿਖ ਲੈ।
ਧੰਨਵਾਦ ਸਾਰਿਆਂ ਦਾ ਭਰਾਵਾਂ ਦਾ,
ਫੜ ਜਾ, ਮੈਂ ਟਿੱਕ ਕਰ
ਕੋਈ
ਜੀ ਆਇਆਂ ਆਉਣ ਵਾਲਿਆਂ ਨੂੰ।
ਲਿਸਟ ਦੇ ਉੱਤੇ ਲਿਖੀ ਚਲੋ ਜਿਹਦੇ
ਅਸੀਂ ਤਾਂ ਫਿਰ ਤੈਨੂੰ ਕਿਹਾ ਸੀ ਵੀ ਜ਼ਰੂਰ ਆਵਾਂਗੇ।
ਆ ਦੋਨੇ ਆ ਗਏ ਡਾਕਟਰ।
ਵਾਰੀ ਨਾ ਵਾਰੀ ਨਾ, ਆਰਾਮ ਨਾਲ, ਆਪਾਂ ਕਿਹੜਾ ਕਿਤੇ ਜਾਣਾ
ਫੜ ਜਾਓ ਯਾਰ, ਮੁੜ ਕੇ ਚੱਕੀ ਜਾਓਗੇ ਤਾਂ ਨਾ।
ਆਰਾਮ ਨਾਲ ਫੜਾਇਓ ਪੈਸੇ।
ਨਿੰਮੇ, ਓ ਬਾਈ ਨਿੰਮੇ,
ਬੱਚਾ ਤਾਂ ਕੋਟ ਢਿੱਲਾ ਹੋ ਗਿਆ ਬਾਈ,
ਹਾਂ,
ਗੱਲ ਸੁਣੀ,
ਢਿੱਲਾ ਹੋ ਗਿਆ।
ਗੱਲ ਸੁਣੀ। ਸਹੀ ਹੈ, ਬਸ ਅੱਧੇ ਘੰਟੇ ਨੂੰ ਫਰਕ 6 ਵਜੇ ਲਵਾ ਦਾਂਗੇ ਜੇ ਆਪਾਂ ਦੂਸਰੇ ਪਾਉਣੇ। ਮੁੜ ਕੇ ਬੱਦਲ ਹੋ ਜਾਂਦੇ ਹੱਥ ਨੇ, ਗੱਲ ਵੀ ਸਹੀ ਉਹਦੀ।
ਮੈਂ ਤਾਂ ਆਪ ਇਹਨਾਂ ਨੂੰ 6 ਵਜੇ ਲਵਾ ਦੂੰ ਦੱਸੋ।
6 ਵਜੇ ਦਾ ਕਹਦੇ ਦੂਰੀ ਬਾਹਰ ਰਿਕਾਰਡਿੰਗ ਦੇ ਵਿੱਚ ਕਹਦੇ।
ਜਿਹੜੀ ਆਪਾਂ ਹੁਣ ਦੁਬਾਰੇ ਆ ਵੀਡੀਓ ਬਣੀ ਜਾਂਦੀ ਦੁਬਾਰੇ ਹੁਣੇ ਹੀ ਆਪਾਂ ਟਾਈਮ ਬਦਲਤਾ, ਫੇਰ ਆਪਣਾ ਕਾਹਦਾ ਕਾਨੂੰਨ ਹੈ?
ਹਾਂ, ਹੁਣੇ ਬਦਲਦਾ, ਗੱਲ ਵੀ ਸਹੀ ਆ। ਅਗਲਾ ਕੋਈ ਤਾਂ ਬੰਦ ਬੰਦ ਬਦਲੀ ਜਾਂਦੇ ਆ।
ਟਾਈਮ ਉਹਨੇ ਹੀ ਸਾਰੇ ਭਰਾ ਆਖਣ ਲੱਗੇ ਆਪਾਂ 6 ਵਜੇ ਲਵਾ ਦਾਂਗੇ, ਠੀਕ ਆ?
ਬਸ
ਆਪਾਂ ਕਿਹੜਾ ਕੋਈ ਲੈਣਾ ਵਿੱਚੋਂ ਕੁਛ ਕਰਨਾ ਹੈ। ਆਹ ਕਬੂਤਰ ਵੇਖਣਾ
ਜੋੜੇ ਹੁੰਦੇ ਆ ਪੈਸੇ ਤੇ ਫਿਰ ਮਗਰੋਂ ਰੌਲਾ ਪਾਉਣਗੇ, ਨਿਖੇਰ ਕੇ ਵੇਖ ਲਿਆ ਕਰ।
ਉਹਦੇ ਮੋਹਰ ਲੱਗੇ ਹੋਏ ਪੋਸਟਰ ਕੇ ਆਪਣੇ ਪੈਸੇ ਦੇਵਾਂਗੇ ਉਹਨੂੰ ਦੇ
ਜਮਾ ਨਹੀਂ ਪੈਣ ਦਿੰਦੇ ਬਾਬਾ, ਰੌਲਾ ਇਹ ਦਿੱਤਾ ਕੰਮ ਹੀ ਆ।
ਓਏ ਲੱਸੀ ਕਿੰਨੇ ਹੋ ਗਏ ਓਏ?
ਟਾਈਮ ਕਰ ਜਾਂਦੇ ਆ।
ਟਾਈਮ ਹੋਰ ਲਾਈ। ਹਾਂ,
ਮੈਂ ਇੰਟਰਨੈਟ ਆਵਾਜ਼ ਤਾਂ ਦੇ।
ਆ ਹੀ ਜਾਂਦੇ, ਫੜਾਈ ਜਾਂਦੇ ਆ।
ਫੜੀ ਤਾਂ ਦਿੰਦਾ ਇੰਟਰ।
ਫੜਾ ਦਿਓ ਬਈ ਐਂਟਰੀਆਂ, ਕਈ ਵਾਰੀ ਕਬੂਤਰ ਕਵਾਤਰ ਤੁਰ ਜਾਂਦਾ ਕਿਸੇ ਦਾ। ਸਾਰੇ ਜਣੇ ਭਰਾ ਫੜਾ ਦਿਓ ਬਈ।
ਬਾਬੇ ਦਾ ਘੰਟਾ ਪਿਆ
ਕਰਾ ਲਾ ਸ਼ੰਭੂ, ਗੂਗਲ ਪੇ ਕਰਾ ਲਾ, ਕਰਾ ਲੈ ਕੋਈ ਨਹੀਂ।
ਕੰਮ ਪੂਰਾ ਸਾਫ ਹੋਣਾ ਚਾਹੀਦਾ।
ਦੱਸ ਦੀ ਜਿਹੜੇ ਜਿਹੜੇ ਕਰੇ ਚੰਗਾ, ਜਿਹੜੇ ਗੂਗਲ ਪੇ ਕੀਤੇ ਨਾ ਉਹ ਲਿਖ ਲਿਆ।
ਖੜ ਜੋ ਮੜਾ ਦਿੰਨੇ ਆ। ਉਹ ਨੰਬਰਾਂ 'ਚ ਬਾਜੀ 600 400 ਦੱਸ ਦੇ ਮੜਾ ਜਿਹਾ। ਇੰਨੇ ਨਹੀਂ ਤੇਰਾ।
ਓਏ ਬਾਈ ਜੀ, ਆਪਣੀ ਬਾਜੀ ਹੈਗੀ ਲੰਬਰਾਂ 'ਚ, ਮੁੱਢ 1200 ਹੈ ਨਾ, ਐਂਟਰੀ ਫੀਸ 1200 ਹੈ ਤੇ ਪਹਿਲੇ ਨੂੰ 600 ਦੀ ਜਿੱਤ ਹੈ ਠੱਲਾਂ ਨਾਲ।
ਪਹਿਲੇ ਨੂੰ 600 ਚੱਲ। ਹਾਂ ਹਾਂ। ਚਾਂਦੀ ਦੀਆਂ ਥੱਲਾਂ।
ਕਿੰਨਾ 1200 ਆ ਬਈ?
ਚਾਂਦੀ ਦੀਆਂ ਠੱਲਾਂ ਪਹਿਲੇ ਨੂੰ, ਤੇ ਦੂਜੇ ਨੂੰ ਬਾਈ ਪ੍ਰੈਸ ਹੈ, ਉਹਨੂੰ 400 ਦੀ ਜਿੱਤ ਹੈ।
ਰਾਜੂ ਫੌਜੀ।
ਦੋ ਨੰਬਰਾਂ 'ਚ ਬਾਜੀ। ਤੇ ਤੀਜੇ ਨੂੰ ਸ਼ੰਭੂ
ਬਸ ਤੀਜੇ ਨੂੰ ਦੋ ਨੰਬਰਾਂ 'ਚ ਹੀ ਆ।
ਦੋ ਨੰਬਰਾਂ ਦੀ ਬਾਜੀ ਹੈ, ਦੋਵਾਂ ਨੂੰ ਹੀ ਜਿੱਤਾ ਬਾਈ। ਪਹਿਲੇ ਨੂੰ 600 ਦੀ, ਦੂਜੇ ਨੂੰ 400 ਦੀ। ਵੰਡ ਭਲਾਂ ਦੀ ਆਪਣੇ ਕੋਲੋਂ ਜਿੰਨੇ ਮਰਜ਼ੀ ਲਓ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ। ਤੇ ਬਾਜੀ ਆਪਾਂ ਪੈਰ ਲਵਾ ਕੇ ਦੇਣੀ ਹੈ ਜੇ ਮਗਰਲੇ ਟਾਈਮ 'ਚ ਬਾਜੀ ਮੁੱਕਦੀ ਹੈ, ਠੀਕ ਹੈ। ਹਾਂ ਵੀ ਨਾਮਾਂ ਦੇ ਹਿਸਾਬ ਨਾਲ ਆਪਣੇ ਕੋਲੋਂ ਕੋਈ ਵੰਡ ਲੈਣ, ਚਾਰ ਵੰਡ ਲੈਣ, ਪੰਜ ਵੰਡ ਲੈਣ, ਆਪਾਂ ਨੂੰ ਕੋਈ ਉਹ
ਨਾ ਨਾ ਟੱਕੇ ਦੀ ਯਾਰੀ। ਕੀ ਕੀ ਨਾਮ?
ਸਹੀ ਸੀ ਵੇਖ ਕੇ ਕਰ ਲੈ ਜੰਮੂ ਨਾਲ ਪੈਸਿਆਂ ਦਾ ਕਰ ਲੈ ਚੰਗਾ, ਜਿੱਥੇ ਮਰਜ਼ੀ ਰੱਖ ਦੇ।